21 ਜੋੜਿਆਂ ਦੇ ਆਨੰਦ ਕਾਰਜ ਕੀਤੇ ਗਏ ਆ। ਕਿ ਅਸੀਂ ਧਰਮ ਪ੍ਰਚਾਰ, ਅੰਮ੍ਰਿਤ ਸੰਚਾਰ ਦੀ ਲਹਿਰ ਦੇ ਨਾਲ ਨਾਲ ਜਿਹੜੇ ਪਰਉਪਕਾਰ ਦੇ ਕਾਰਜ, ਗੁਰੂ ਨਾਨਕ ਦਾ ਸਿਧਾਂਤ ਹੈ ਸਰਬੱਤ ਦੇ ਭਲੇ ਦਾ, ਉਹਦੇ ਉੱਤੇ ਅਸੀਂ ਜਿਹੜਾ ਹੈਗਾ ਉਹ ਕੰਮ ਕਰ ਸਕੀਏ। ਨਾਲ ਚੱਲ ਰਹੇ ਕਿਸਾਨ ਸੰਘਰਸ਼ ਦੀ ਸਫਲਤਾ ਵਾਸਤੇ ਵੀ ਅਰਦਾਸ ਹੋਈ ਹੈ। ਸੁਭਾਗੇ ਜੋੜਿਆਂ ਨੂੰ ਗ੍ਰਹਿਸਥ ਜੀਵਨ ਦੀਆਂ ਖੁਸ਼ੀਆਂ ਬਖਸ਼ਣ, ਗੁਰਸਿੱਖੀ ਬਖਸ਼ਣ।
ਵਿਆਹ ਕਰਨ, ਵਿਆਹ ਇੱਕ ਕਰਨਾ ਬੜਾ ਮੁਸ਼ਕਲ ਹੁੰਦਾ ਔਰ ਇਨੀ 21 ਜੋੜਿਆਂ ਦੇ ਸਿਰ ਜੋੜੇ।
ਜਿਵੇਂ 21 ਸਾਡੀਆਂ ਭੈਣਾਂ ਦੀ ਸ਼ਾਦੀ ਹੋਈ ਹੈ ਨਾ।
ਝੂਠੀਆਂ ਕਹਾਣੀਆਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਸੂਈ ਨਹੀਂ ਪਹੁੰਚ ਸਕਦੀ, ਉੱਥੇ ਪਹਿਰੇ ਲੱਗੇ ਆ, ਉੱਥੇ ਇਸ ਤਰ੍ਹਾਂ ਦੇ ਖੁਫੀਆ ਕੈਮਰੇ ਪਹੁੰਚਣੇ, ਇਹ ਸਾਰੀਆਂ ਬਣਾਵਟੀ ਕਹਾਣੀਆਂ ਨੇ। ਅਸੀਂ NSA ਖਤਮ ਕਰਕੇ ਸਾਡੇ ਉਹਨਾਂ ਸਿੱਖ ਨੌਜਵਾਨਾਂ ਨੂੰ ਰਿਹਾ ਕਰਨਾ ਚਾਹੀਦਾ।
ਕਰੀ ਸਿੰਘ ਸਾਹਿਬ, ਅੱਜ ਜਿਹੜਾ ਆਨੰਦ ਕਾਰਜ ਕਰਵਾਏ ਗਏ ਨੇ, ਲੜਕੀਆਂ ਦੇ ਵਿਆਹ ਕਰਾਏ, ਕਿੰਨੀਆਂ ਕੁੜੀਆਂ ਦੇ ਲੜਕੀਆਂ ਦੇ ਵਿਆਹ ਹੋਇਆ, ਕੀ ਮੈਸੇਜ ਦੇਣਾ ਚਾਹੁੰਦੇ?
ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾਦੂ ਸਾਹਿਬ ਸਿਰਸਾ ਹਰਿਆਣਾ ਵਿਖੇ ਹਰ ਸਾਲ ਸਾਲਾਨਾ ਗੁਰਮਤਿ ਸਮਾਗਮ, ਨਗਰ ਕੀਰਤਨ, ਧਾਰਮਿਕ ਦੀਵਾਨ ਸਜਦੇ ਔਰ 21 ਸੁਭਾਗੇ ਜੋੜਿਆਂ ਦੇ ਆਨੰਦ ਕਾਰਜ ਕੀਤੇ ਜਾਂਦੇ ਆ। ਸੁੱਖ ਸੇਵਾ ਸਿਮਰਨ ਟਰਸਟ, ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜਥੇਬੰਦੀ, ਨਗਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਉਪਰਾਲਾ ਕੀਤਾ ਜਾਂਦਾ। 18 ਫਰਵਰੀ 2024 ਅੱਜ 21 ਜੋੜਿਆਂ ਦੇ ਆਨੰਦ ਕਾਰਜ ਕੀਤੇ ਗਏ ਆ। ਬੇਅੰਤ ਮਹਾਂਪੁਰਸ਼ ਆਏ ਆ, ਧਾਰਮਿਕ ਰਾਜਨੀਤਿਕ ਆਗੂ ਸਾਹਿਬਾਨ, ਸਿੱਖ ਸੰਗਤਾਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ 'ਚੋਂ ਅਰਦਾਸ ਕਰਦਾ ਗੁਰੂ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ ਇਹਨਾਂ ਸੁਭਾਗੇ ਜੋੜਿਆਂ ਨੂੰ ਗ੍ਰਹਿਸਥ ਜੀਵਨ ਦੀਆਂ ਖੁਸ਼ੀਆਂ ਬਖਸ਼ੇ ਔਰ ਜਿਨ੍ਹਾਂ ਸੰਗਤਾਂ ਵੱਲੋਂ ਪਰਉਪਕਾਰਾਂ 'ਚ ਹਿੱਸੇ ਪਾਏ ਆ, ਉਹਨਾਂ ਦੀ ਵੀ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਸਫਲੀ ਕਰਨ ਤੇ ਸਾਨੂੰ ਇਹ ਉੱਦਮ ਉਪਰਾਲਾ ਬਖਸ਼ਣ ਕਿ ਅਸੀਂ ਧਰਮ ਪ੍ਰਚਾਰ, ਅੰਮ੍ਰਿਤ ਸੰਚਾਰ ਦੀ ਲਹਿਰ ਦੇ ਨਾਲ ਨਾਲ ਜਿਹੜੇ ਪਰਉਪਕਾਰ ਦੇ ਕਾਰਜ, ਗੁਰੂ ਨਾਨਕ ਦਾ ਸਿਧਾਂਤ ਹੈ ਸਰਬੱਤ ਦੇ ਭਲੇ ਦਾ, ਉਹਦੇ ਉੱਤੇ ਅਸੀਂ ਜਿਹੜਾ ਹੈਗਾ ਉਹ ਕੰਮ ਕਰ ਸਕੀਏ। ਨਾਲ ਹੀ ਗੁਰੂ ਦੀ ਕਿਰਪਾ ਸਦਕਾ ਜਿੱਥੇ ਸੰਗਤਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਹੋਈ ਆ, ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਹੋਈ ਆ, ਉੱਥੇ ਚੱਲ ਰਹੇ ਕਿਸਾਨ ਸੰਘਰਸ਼ ਦੀ ਸਫਲਤਾ ਵਾਸਤੇ ਵੀ ਅਰਦਾਸ ਹੋਈ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸੁਭਾਗੇ ਜੋੜਿਆਂ ਨੂੰ ਗ੍ਰਹਿਸਥ ਜੀਵਨ ਦੀਆਂ ਖੁਸ਼ੀਆਂ ਬਖਸ਼ਣ, ਗੁਰਸਿੱਖੀ ਬਖਸ਼ਣ। ਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਹੈ ਤਾਂ ਕਿ ਸੰਗਤਾਂ ਦੀ ਕੀਤੀ ਹੋਈ ਸੇਵਾ ਜਿਹੜੀ ਆ ਉਹ ਸਫਲੀ ਹੋ ਸਕੇ। ਇਹੀ ਉਪਰਾਲੇ ਜਿਹੜੇ ਆ ਉਹ ਲਗਾਤਾਰ ਗੁਰੂ ਦੀ ਕਿਰਪਾ ਸਦਕਾ ਜਾਰੀ ਰਹਿਣਗੇ।
ਤੇ ਸਿੰਘ ਸਾਹਿਬ, ਜਿਸ ਤਰ੍ਹਾਂ ਕੱਲ੍ਹ ਜਿਹੜਾ ਅੰਮ੍ਰਿਤਪਾਲ ਦੇ ਵਕੀਲ ਦਾ ਬਿਆਨ ਆਇਆ, ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਉਹਨਾਂ ਅੰਦਰ ਜਿਹੜਾ ਉਹ ਜਿੱਥੇ ਬੈਠ ਰਹਿੰਦੇ ਸੀ, ਉਹਨਾਂ ਦੇ ਅੰਦਰ ਜਿਹੜਾ ਕੈਮਰਾ ਵੀ ਜਿਹੜਾ ਬਰਾਮਦ ਕੀਤਾ ਗਿਆ ਤੇ ਨਾਲ ਕੋਈ ਫੋਨ ਵੀ ਬਰਾਮਦ ਕੀਤੇ ਗਏ ਨੇ। ਕਹਿੰਦੇ NSA ਖਤਮ ਹੋਣੀ ਸੀ ਤਾਂ ਜਿਹੜਾ ਇਹ ਜਿਹੜਾ ਕਦਮ ਚੁੱਕਿਆ ਗਿਆ।
ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ ਇਹ ਕਿਹਾ ਸੀ ਕਿ ਸਾਡੇ ਜਿਹੜੇ ਬੰਦੀ ਸਿੰਘ ਆ ਉਹਨਾਂ ਦੀਆਂ ਰਿਹਾਈਆਂ ਹੋਣੀਆਂ ਚਾਹੀਦੀਆਂ, ਉਹਦੇ ਵਾਸਤੇ ਅਸੀਂ ਜਦੋਜਹਿਦ ਕਰ ਰਹੇ, ਪਰ ਸਾਡੇ ਹੋਰ ਨੌਜਵਾਨਾਂ ਨੂੰ ਫੜ ਕੇ ਜਿਸ ਤਰ੍ਹਾਂ NSA ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ, ਉਹਦੀ ਅਸੀਂ ਉਸ ਵੇਲੇ ਤੋਂ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਆ ਔਰ ਸਰਕਾਰਾਂ ਨੂੰ ਕਿਹਾ ਕਿ ਉਹਨਾਂ ਨੂੰ ਬੇਕਸੂਰ ਸਿੱਖਾਂ ਨੂੰ ਰਿਹਾ ਕੀਤਾ ਜਾਵੇ ਔਰ ਨਾਲ ਹੀ ਇਹ ਜਿਹੜੀਆਂ ਝੂਠੀਆਂ ਕਹਾਣੀਆਂ, ਜਿਹੜੀਆਂ ਜੇਲ੍ਹਾਂ ਦੇ ਵਿੱਚ ਸੂਈ ਨਹੀਂ ਪਹੁੰਚ ਸਕਦੀ, ਉੱਥੇ ਪਹਿਰੇ ਲੱਗੇ ਆ, ਉੱਥੇ ਇਸ ਤਰ੍ਹਾਂ ਦੇ ਖੁਫੀਆ ਕੈਮਰੇ ਪਹੁੰਚਣੇ, ਇਹ ਸਾਰੀਆਂ ਬਣਾਵਟੀ ਕਹਾਣੀਆਂ ਨੇ, ਅਸੀਂ ਤਨ ਤੇ ਹੰਢਾਈਆਂ ਨੇ, ਤਾਂ ਕਰਕੇ ਸਾਨੂੰ ਪਤਾ ਇਹੋ ਜਿਹੀਆਂ ਗੱਲਾਂ ਤੋਂ ਸਰਕਾਰਾਂ ਨੂੰ ਬਾਜ਼ ਆਉਣਾ ਚਾਹੀਦਾ। NSA ਖਤਮ ਕਰਕੇ ਸਾਡੇ ਉਹਨਾਂ ਸਿੱਖ ਨੌਜਵਾਨਾਂ ਨੂੰ ਰਿਹਾ ਕਰਨਾ ਚਾਹੀਦਾ।
ਸੰਘਾ ਸਾਹਿਬ, ਤੁਸੀਂ ਪਹੁੰਚੇ ਹੋ, ਬੜੇ ਕਲਾਕਾਰ ਘੱਟ ਹੁੰਦੇ ਨੇ, ਧਾਰਮਿਕ ਸਮਾਗਮਾਂ ਦੇ ਵਿੱਚ ਪਹੁੰਚਦੇ ਨੇ, ਤੁਸੀਂ ਅੱਜ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਤੌਰ ਤੇ?
ਦੇਖੋ ਬਾਬਾ ਜੀ ਜਥੇਦਾਰ ਬਲਜੀਤ ਸਿੰਘ ਜੀ Daduwal ਸਾਹਿਬ, ਮੈਂ ਬੜਾ ਲੱਕੀ ਹਾਂ, ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਕਿ ਇੰਨੇ ਮਹਾਂਪੁਰਸ਼ ਮੈਨੂੰ ਪਿਆਰ ਕਰਦੇ ਆ ਤੇ ਇਹਨਾਂ ਦਾ ਮੇਰੇ ਨਾਲ ਬਹੁਤ ਪਿਆਰ ਆ। ਜਦੋਂ ਸਾਡਾ ਮੈਂ ਘਰ ਬਣਾਇਆ ਸੀ ਤੇ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਸੀ ਤੇ ਬਾਬਾ ਜੀ ਨੇ ਆਣ ਕੇ ਬੜਾ ਮੈਨੂੰ ਆਨੰਦ ਦਵਾਇਆ ਸੀ ਵੀ ਨਹੀਂ ਬੜਾ ਉਦੋਂ ਦਾ ਹੀ ਮੇਰਾ ਇਹਨਾਂ ਨਾਲ ਪਿਆਰ ਆ। ਸੋ ਮੈਂ ਹਮੇਸ਼ਾ ਹੀ ਇਹ ਸੱਚਾਈ ਨਾਲ ਖੜਨ ਵਾਲੇ ਬੰਦੇ ਆ। ਹੁਣ ਇਹਨਾਂ ਨੇ ਜਿੱਥੇ ਕੋਈ ਚੰਗਾ ਕੰਮ ਕਰਦਾ, ਇਹ ਨਹੀਂ ਕੋਈ ਵੀ ਕਰਦਾ, ਤੇ ਮੇਰਾ ਉੱਥੇ ਮੇਰੀ ਆਤਮਾ ਕਹਿੰਦੀ ਵੀ ਨਹੀਂ ਸੰਗੇ ਤੈਨੂੰ ਜਾਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਬੜਾ ਕੁਝ ਦਿੱਤਾ ਆ, ਮਿਹਨਤ ਕੀਤੀ ਆ, ਮਿਹਨਤ ਕਰਕੇ ਬਾਬਾ ਜੀ ਉਹਨਾਂ ਨੂੰ ਪਤਾ ਆ ਹਨਾ ਵੀ ਨਹੀਂ ਸੰਗੇ ਤੂੰ ਬੜੀ ਯਾਰ ਮਿਹਨਤ ਕੀਤੀ। ਗੁਰਪ੍ਰੀਤ ਘੁੱਗੀ ਸਾਹਿਬ ਮੇਰੇ ਉਸਤਾਦ ਜੀ ਆ ਹਨਾ, ਉਹਨਾਂ ਨਾਲ ਮੈਂ ਬੜਾ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ। ਸੋ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬਾਬਾ ਜੀ ਦੇਖੋ ਪਹਿਲਾਂ ਤੋਂ ਹੀ ਬਾਬਾ ਜੀ ਜ਼ੁਲਮ ਨਾਲ ਟੱਕਰ ਲੈਂਦੇ ਆ ਰਹੇ ਨਾ, ਤੁਹਾਨੂੰ ਪਤਾ ਹੀ ਹੈ, ਕਹਿਣ ਦੀ ਮੈਨੂੰ ਕੋਈ ਮੇਰੀ ਕੋਈ ਲੋੜ ਨਹੀਂ, ਉਹ ਸਾਰੀ ਸੰਗਤ ਨੂੰ ਪਤਾ ਹੀ ਹੈ, ਸਾਰਿਆਂ ਨੂੰ ਪਤਾ ਹੀ ਆ ਕਿ ਬਾਬਾ ਜੀ ਕਿੰਨੇ ਇਮਾਨਦਾਰ ਆ, ਕਿੰਨੀ ਇਮਾਨਦਾਰੀ ਨਾਲ ਇਹ ਜ਼ੁਲਮ ਦੇ ਖਿਲਾਫ ਲੜਦੇ ਆ। ਕਿਸਾਨ ਮੋਰਚੇ ਵਿੱਚ ਵੀ ਇਹ ਕਿਸਾਨਾਂ ਦੇ ਬਲ ਲਈ ਉਹਨਾਂ ਲਈ ਅੱਜ ਜੈਕਾਰੇ ਵੀ ਬੁਲਾਏ ਆ ਵੀ ਸਰਕਾਰਾਂ ਨਾਲ ਸਿੱਧਾ ਮੱਥਾ ਲਾਉਣ ਵਾਲੇ ਆ ਨਾ। ਤੇ ਇਸ ਕਰਕੇ ਅੱਜ ਇਹਨਾਂ ਨੇ ਜਿੱਥੇ ਸਰਕਾਰਾਂ ਨਾਲ ਮੱਥਾ ਲਾਉਂਦੇ ਨੇ ਉੱਥੇ ਸਮਾਜ ਸੇਵੀ ਇੰਨਾ ਵਧੀਆ ਕੰਮ ਕਰਦੇ ਨੇ। ਅੱਜ 21 ਜੋੜਿਆਂ ਦੇ ਵਿਆਹ ਕਰਨ, ਵਿਆਹ ਇੱਕ ਕਰਨਾ ਬੜਾ ਮੁਸ਼ਕਲ ਹੁੰਦਾ ਔਰ ਇਨੀ 21 ਜੋੜਿਆਂ ਦੇ ਸਿਰ ਜੋੜੇ। ਸੋ ਇਹ ਬਹੁਤ ਵਡਭਾਗਾ ਦਿਨ ਆ ਔਰ ਖੁਸ਼ੀ ਦੀ ਗੱਲ ਇਹ ਆ ਕਿ ਇਹ ਬਾਬਾ ਮਰਦਾਨਾ ਜੀ ਨੂੰ ਇਹ ਸਾਰਾ ਸਮਾਗਮ ਸਮਰਪਿਤ ਸੀ। ਸੋ ਮੈਨੂੰ ਤੇ ਵਧੀਆ ਲੱਗਿਆ ਜੀ ਇੱਥੇ ਆ ਕੇ।
ਕਿਸਾਨੀ ਅੰਦੋਲਨ ਚੱਲ ਰਿਹਾ, ਕਲਾਕਾਰ ਜਿਹੜੇ ਸ਼ੁਰੂਆਤ ਕਰ ਰਹੇ ਨੇ ਜਾਣ ਵਾਸਤੇ, ਕਿਉਂਕਿ ਇੱਕ ਕਲਾਕਾਰ ਸਿਰਫ ਪਹੁੰਚਿਆ ਰੇਸ਼ਮ ਅਨਮੋਲ ਜੀ, ਤੇ ਉਸ ਤੋਂ ਬਾਅਦ ਕੋਈ ਕਲਾਕਾਰ ਅਜੇ ਤੱਕ ਨਹੀਂ ਪਹੁੰਚਿਆ। ਤੁਸੀਂ ਜਾਣ ਦੀ ਤਿਆਰੀ ਬਣਾ ਰਹੇ ਹੋ, ਕੋਈ ਵਿਚਾਰ ਹੈਗਾ? ਕਿਉਂਕਿ ਅੱਜ ਦਾ ਦਿਨ ਲਾਸਟ ਮੀਟਿੰਗ ਦਾ ਸਮਾਂ ਦਿੱਤਾ ਗਿਆ, ਕੀ ਲੱਗਦਾ?
ਹਾਂਜੀ, ਕੋਈ ਗੱਲ ਨਹੀਂ ਜੀ, ਮੈਂ ਤਾਂ ਪਹਿਲਾਂ ਵੀ ਜਾ ਕੇ ਆਇਆ ਔਰ ਅਸੀਂ ਖੜਾਂਗੇ। ਇਹ ਸਾਡਾ ਹੀ ਭਾਈਚਾਰਾ ਹੈ, ਸਾਡੇ ਹੀ ਕਿਸਾਨ ਨੇ ਹਨਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਲੀਜ਼ ਉੱਥੇ ਹੁੰਮ ਹੁਮਾ ਕੇ ਪਹੁੰਚੋ, ਇਹਨਾਂ ਦਾ ਸਾਥ ਦਿਓ ਔਰ ਸਰਕਾਰ ਨੂੰ ਅਕਲ ਦੇਵੇ ਬਾਬਾ, ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਕਿਸਾਨਾਂ ਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੂਫੀ ਕਲਾਕਾਰ ਵੀ ਇੱਥੇ ਜਿਹੜੇ ਨੇ ਪਹੁੰਚੇ ਨੇ, ਸੋ ਅਸੀਂ ਉਹਨਾਂ ਨਾਲ ਵੀ ਗੱਲਬਾਤ। ਤੁਸੀਂ ਅੱਜ ਆਏ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਤੌਰ ਤੇ, ਕਿਉਂਕਿ ਜਿਹੜਾ ਆਨੰਦ ਕਾਰਜ ਕਰਾਏ ਗਏ ਨੇ ਤਾਂ ਖਾਸ ਤੌਰ ਤੇ ਕਲਾਕਾਰਾਂ ਦੀ ਜਿਹੜੀ ਸ਼ਮੂਲੀਅਤ ਆ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਧਾਰਮਿਕ ਸਮਾਗਮਾਂ ਦੇ ਵਿੱਚ, ਕਿਵੇਂ ਲੱਗਿਆ ਜਾ ਕੇ?
ਨਹੀਂ, ਅਸੀਂ ਅਕਸਰ ਹੀ ਇੱਥੇ ਆਉਂਦੇ ਹਾਂ, ਸਾਡਾ ਆਪਦਾ ਘਰ ਹੈ ਇਹ, ਸਾਨੂੰ ਬੜਾ ਅੱਛਾ ਲੱਗਦਾ। ਸਾਡੇ ਜਿਵੇਂ 21 ਸਾਡੀਆਂ ਭੈਣਾਂ ਦੀ ਸ਼ਾਦੀ ਹੋਈ ਹੈ ਨਾ, ਤਾਂ ਅਕਸਰ ਹੀ ਬਾਬਾ ਜੀ ਇੱਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ, ਤਾਂ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਹੈ। ਅਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਉਹ ਸਾਰਿਆਂ ਦਾ ਇੰਨਾ ਖਿਆਲ ਰੱਖਦੇ ਹੈ ਤੇ ਸਭ ਨੂੰ ਇੱਦਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਆ, ਸਾਨੂੰ ਸਭ ਨੂੰ ਮਿਲ ਕੇ ਇੱਦਾਂ ਦੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ, ਆਪਣਾ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਹੈ।
ਕਿਸਾਨੀ ਸੰਘਰਸ਼ ਤੇ ਕੋਈ ਦੋ ਸ਼ਬਦ ਕਹਿਣਾ ਚਾਹੋਗੇ? ਕਿਉਂਕਿ ਕਿਸਾਨ ਜਿਹੜੇ ਨੇ ਬਾਰਡਰ ਦੇ ਉੱਪਰ ਡਟੇ ਹੋਏ ਨੇ, 200 ਦੇ ਕਰੀਬ ਕਿਸਾਨਾਂ ਦੇ ਜ਼ਖਮੀ ਹੋਏ ਨੇ, ਇੱਕ ਕਿਸਾਨ ਦੀ ਮੌਤ ਵੀ ਹੋ ਗਈ।
ਚੜ੍ਹਦੀ ਕਲਾ ਹੋਏਗੀ, ਕੋਈ ਗੱਲ ਨਹੀਂ, ਮਾਲਕ ਨਾਲ ਹੀ ਹੈ ਤੇ ਸਾਰੇ ਜਣੇ ਡਟ ਕੇ ਰਹਿਣ, ਮਾਲਕ ਨਾਲ ਹੈ।
ਆਓ ਜੀ, ਇੱਧਰ ਨੂੰ ਆ।
ਸੋ ਬਿਲਕੁਲ ਇਹ ਸਨ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਬਲਜੀਤ ਸਿੰਘ ਜੀ Daduwal ਤੇ ਹੋਰ ਜਿਹੜੇ ਕਲਾਕਾਰਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਕਿਹਾ ਕਿ ਕਿਸਾਨੀ ਜਿਹੜਾ ਅੰਦੋਲਨ ਆ ਉਹ ਚੱਲ ਰਿਹਾ ਹੈ, ਉਹਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਜਿਹੜਾ ਸਾਥ ਦਿੱਤਾ ਜਾਵੇ। ਕਿਤੇ ਨਾਲ ਗੱਲ ਕੀਤੀ ਹੈ ਸਰਕਾਰਾਂ ਨੂੰ, ਸਰਕਾਰਾਂ ਦੇ ਨਾਲ ਜਿਹੜਾ ਸਿੱਧਾ ਮੱਥਾ ਲਗਾਇਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਿਸਾਨੀ ਅੰਦੋਲਨ ਹੱਲ ਨਹੀਂ ਹੁੰਦਾ ਤਾਂ ਸਮੇਂ ਦੇ ਮੁਤਾਬਿਕ ਜਿਹੜੇ ਕਲਾਕਾਰ ਨੇ ਉੱਥੇ ਪਹੁੰਚਣਗੇ ਤੇ ਕਿਸਾਨਾਂ ਦਾ ਜਿਹੜਾ ਸਾਥ ਆ ਉਹ ਦੇਣਗੇ।